ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈ ਉਦਧ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਏ ਬ੍ਰਹਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛਰਤ ਦੁਖ ਪਾਇਆ, ਸੋਗਤ ਭਈ ਹਮਾਰੀ। ਰਾਜ ਭੁਅੰਗ ਪਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੋਗਵੇ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੋਗਵੇ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਸੋਰਠ ਵਿੱਚ ਅੰਗ ਛੇ ਸੌ ਸਤਵੰਜਾ ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਨ ਦੇ ਮਨੁੱਖੀ ਜੀਵਨ ਦੇ ਬਾਰੇ ਚ ਸ਼ਬਦ ਵਿੱਚ ਸਮਝਾਉਣਾ ਕਰਦੇ ਆ ਕਿ ਜਿੰਨੀ ਦੇਰ ਤੱਕ ਬੰਦੇ ਦੇ ਵਿੱਚੋਂ ਮੈਂ ਮੇਰੀ ਨਹੀਂ ਖਤਮ ਹੁੰਦੀ, ਓਨੀ ਦੇਰ ਤੱਕ ਉਸ ਨੂੰ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ। ਉਹਨਾਂ ਦਾ ਕਹਿਣ ਦਾ ਭਾਵ ਇਹੋ ਹੀ ਹੈ ਕਿ ਜੇਕਰ ਬੰਦਾ ਆਪਣੀ ਮੈਂ ਮੇਰੀ ਦੇ ਵਿੱਚ ਹੈ, ਉਹਦੀ ਮੈਂ ਜਿਹੜੀ ਹੈ ਉਹ ਮਰੀ ਨਹੀਂ, ਤੇ ਪਰਮਾਤਮਾ ਦੇ ਨਾਲ ਉਹਦਾ ਮੇਲ ਨਹੀਂ ਹੋ ਸਕਦਾ, ਕਿਉਂਕਿ ਦੁਨੀਆ ਜਿਹੜੀ ਹੈ ਇਸ ਤੋਂ ਉਦਾਸ ਹੋਣਾ ਹੀ ਪੈਣਾ ਹੈ ਅਗਰ ਪਰਮਾਤਮਾ ਨਾਲ ਮਿਲਣਾ ਹੈ। ਉਦਾਸ ਦਾ ਮਤਲਬ ਇਹ ਨਹੀਂ ਕਿ ਦੁਨੀਆ ਸੇ ਛੱਡ ਕੇ ਇੱਕ ਲਾਂਭੇ ਬੈਠ ਜਾਣਾ ਹੈ। ਉਦਾਸ ਦਾ ਮਤਲਬ ਹੈ ਕਿ ਸੱਚ ਦੇ ਮਾਰਗ ਨੂੰ ਅਪਣਾਉਣਾ ਹੈ ਤੇ ਮਾਨਵਤਾ ਦੇ ਭਲੇ ਲਈ ਕੰਮ ਕਰਨਾ ਹੈ। ਮਾਨਵਤਾ ਦੇ ਭਲੇ ਦੇ ਕੰਮ ਕਰਦੇ ਕਰਦੇ ਸੱਚ ਦੇ ਮਾਰਗ ਤੇ ਚੱਲਦੇ ਚੱਲਦੇ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤ ਹੋਣਾ ਹੈ। ਜੇਕਰ ਅਸੀਂ ਇਸ ਵਿਸ਼ੇ ਵਿਕਾਰਾਂ ਨੂੰ ਨਾ ਤਿਆਗਿਆ ਅਤੇ ਆਪਣੇ ਸਵਾਰਥਾਂ ਦੇ ਵਿੱਚ ਕਰਕੇ ਮੈਂ ਮੈਂ ਕਰਦੇ ਰਹੇ, ਜਿੱਥੇ ਜੀਵਨ ਦਾ ਮਕਸਦ ਸਾਡਾ ਹੱਲ ਨਹੀਂ ਹੋਵੇਗਾ, ਉੱਥੇ ਪਰਮਾਤਮਾ ਦੇ ਨਾਲ ਜਿਹੜੀ ਰੂਹ ਵਿਛੜੀ ਹੋਈ ਹੈ, ਇਹਦਾ ਮੇਲ ਵੀ ਨਹੀਂ ਹੋ ਸਕਦਾ। ਇਹ ਤਨ ਦਾ ਨਾਸ ਤਾਂ ਹੋ ਜਾਣਾ, ਲੇਕਿਨ ਜਿਹੜਾ ਇਹ ਤਨ ਇਸ ਕਰਕੇ ਮਿਲਿਆ ਹੈ ਕਿ ਪਰਮਾਤਮਾ ਦੇ ਨਾਲ ਮੇਲ ਹੋਣਾ, ਅੱਗੇ ਜਨਮ ਮਰਨ ਤੋਂ ਬਚ ਜਾਈਏ, ਉਹ ਜਿਹੜਾ ਸਾਡਾ ਮਸਲਾ ਹੱਲ ਨਹੀਂ ਹੋਵੇਗਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਗੱਲ ਨੂੰ ਸਮਝਾਉਣ ਲਈ ਸ਼ਬਦ ਦੇ ਵਿੱਚ ਕਹਿ ਰਹੇ ਹੈ, ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਜਿੰਨੀ ਦੇਰ ਤੱਕ ਜੀਵ ਦੇ ਵਿੱਚ ਮੈਂ ਮੈਂ ਹੈ, ਹੰਕਾਰ ਹੈ, ਮੋਹ ਹੈ, ਉਨੀ ਦੇਰ ਤੱਕ ਤੂੰ ਨਹੀਂ ਹੈ, ਕਿਉਂਕਿ ਇਹ ਮੋਹ ਮਾਇਆ ਤਾਂ ਛੱਡਣੀ ਪੈਣੀ ਹੈ। ਅਬ ਤੂੰ ਹੀ ਮੈਂ ਨਾਹੀ। ਹੁਣ ਕਹਿੰਦੇ ਤੂੰ ਹੈ ਤੇ ਮੈਂ ਖਤਮ ਹੋ ਗਈ। ਕਹਿਣ ਦਾ ਭਾਵ ਕਿ ਜੀਵਨ ਜਿਹੜਾ ਉਹ ਜਿਉਂਦੇ ਜੀ ਆਪਣੇ ਆਪ ਨੂੰ ਮਾਰ ਲੈਣਾ, ਆਪਣੇ ਹੰਕਾਰ ਨੂੰ ਛੱਡ ਦੇਣਾ, ਮੋਹ ਮਾਇਆ ਤੋਂ ਦੂਰ ਹੋ ਜਾਣਾ, ਇਸ ਕਰਕੇ ਪਰਮਾਤਮਾ ਦੇ ਦਰਸ਼ਨ ਗੁਰੂ ਮਹਾਰਾਜ ਜਿੰਨੇ ਵੀ ਹੋਏ ਹੈ, ਪ੍ਰਤੱਖ ਉਹਨਾਂ ਨੇ ਦਰਸ਼ਨ ਕੀਤੇ ਹੈ। ਕਿਉਂਕਿ ਇਹ ਤਾਂ ਬੜੀ ਵੱਡੀ ਐਗਜ਼ਾਮਪਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਕਹਿੰਦੇ ਹੈ ਕਿ ਜਦੋਂ ਇੱਕ ਨਦੀ ਜਾ ਰਹੀ ਹੈ ਤਾਂ ਉਸ ਦੇ ਪਾਣੀ ਦੀ ਆਵਾਜ਼ ਬੜੀ ਗੜੈਂ ਗੜੈਂ ਹੋ ਰਹੀ ਹੈ, ਪਰ ਜਦੋਂ ਸਮੁੰਦਰ 'ਚ ਜਾ ਕੇ ਮਿਲ ਜਾਂਦੀ ਹੈ ਤਾਂ ਉਹਦੀ ਮੈਂ ਮੈਂ ਖਤਮ ਹੋ ਜਾਂਦੀ ਹੈ। ਜਬ ਲਗ ਨਦੀ ਨਾ ਸਮੁੰਦ ਸਮਾਏ, ਤਬ ਲਗ ਬੜੇ ਹੰਕਾਰਾ, ਜਬ ਮਨ ਮਿਲਿਓ ਰਾਮ ਸਾਗਰ ਸਿਓ, ਤਬ ਜੇ ਮਿਟੀ ਪੁਕਾਰਾ। ਕਹਿੰਦੇ ਉਸ ਵੇਲੇ ਉਹਦੀ ਪੁਕਾਰ ਖਤਮ ਹੋ ਜਾਂਦੀ ਹੈ। ਸਮੁੰਦਰ 'ਚ ਜਾ ਕੇ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਨਦੀ ਹੈ ਤੂੰ ਤੇ ਕਿਹੜਾ ਨਾਲਾ ਹੈ ਤੂੰ। ਸੋ ਇਹ ਬੜੀਆਂ ਵੱਡੀਆਂ ਐਗਜ਼ਾਮਪਲਾਂ ਗੁਰੂਆਂ ਨੇ ਸਾਨੂੰ ਦਿੱਤੀਆਂ। ਅਨਲ ਅਗੰਮ ਜੈਸੇ ਲਹਿਰ ਮਇਓ ਓਦਦ ਜਲ ਕੇਵਲ ਜਲ ਮਾਹੀ। ਕਹਿੰਦੇ ਬਹੁਤ ਤੇਜ਼ ਹਵਾਵਾਂ ਆਉਂਦੀਆਂ ਜਿਸ ਦੇ ਨਾਲ ਉਸ ਸਮੁੰਦਰ ਦੇ ਪਾਣੀ ਦੀਆਂ ਲਹਿਰਾਂ ਉੱਪਰ ਉੱਠਦੀਆਂ, ਪਰ ਸਾਨੂੰ ਲੱਗਦਾ ਕਿ ਸ਼ਾਇਦ ਉਹ ਅਲੱਗ ਹੈ, ਜਦੋਂ ਕਿ ਪਾਣੀ ਦਾ ਹੀ ਹਿੱਸਾ ਹੁੰਦਾ, ਸਮੁੰਦਰ ਦਾ ਹੀ ਹਿੱਸਾ ਹੁੰਦੀਆਂ। ਇਸੇ ਤਰ੍ਹਾਂ ਹੀ ਸਾਡਾ ਜੀਵਨ ਹੈ। ਹੁਣ ਸਾਨੂੰ ਇਹ ਲੱਗਦਾ ਕਿ ਪਤਾ ਨਹੀਂ ਪਰਮਾਤਮਾ ਹੈ ਹੀ ਨਹੀਂ, ਅਸੀਂ ਬੜੇ ਅਲੱਗ ਹਾਂ, ਇੱਕ ਦੂਸਰੇ ਤੋਂ ਅਸੀਂ ਆਪਣੇ ਆਪ ਨੂੰ ਅਲੱਗ ਸਮਝ ਰਹੇ ਹਾਂ। ਸਾਡਾ ਵੀ ਪਾਣੀ ਦੀਆਂ ਲਹਿਰਾਂ ਵਾਲਾ ਹੀ ਹਾਲ ਹੈ। ਇੱਕ ਲਹਿਰ ਉੱਠਦੀ ਹੈ, ਖਤਮ ਹੋ ਜਾਂਦੀ, ਦੂਸਰੀ ਉੱਠਦੀ, ਦੂਸਰੀ ਖਤਮ ਹੋ ਜਾਂਦੀ ਹੈ, ਤੀਸਰੀ ਉੱਠਦੀ, ਤੀਸਰੀ ਖਤਮ ਹੋ ਜਾਂਦੀ, ਸਮੁੰਦਰ ਉੱਥੇ ਦਾ ਉੱਥੇ ਹੀ ਹੈ। ਸੋ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਸਦਾ ਹੀ ਰਹਿਣਾ ਹੈ। ਹੁਣ ਸਾਨੂੰ ਜੀਵਨ ਮਿਲਿਆ, ਅਸੀਂ ਆਪਣਾ ਭੋਗ ਕੇ ਚੱਲ ਜਾਣਾ, ਲੇਕਿਨ ਪਰਮਾਤਮਾ ਦਾ ਨਾਮ ਸਦਾ ਕਾਇਮ ਰਹਿਣਾ। ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ ਚਲੇ ਗਏ, ਜਿਸ ਆਸਣ ਤੇ ਬੈਠੇ ਕੇਤੇ ਬੈਸ ਗਏ। ਜਿਮੀ ਪੁੱਛੇ ਅਸਮਾਨ ਫਰੀਦਾ ਖੇਵਟ ਕਿਨ ਗਏ। ਉਹ ਜਦੋਂ ਅਸਮਾਨ ਪੁੱਛਦਾ ਕਿ ਕਿੱਥੇ ਗਏ, ਉਹ ਕਹਿੰਦੀ ਗੌਰਾਂ ਕਬਰਾਂ 'ਚ ਹੁਣ ਪਏ। ਸੋ ਸਾਨੂੰ ਆਪਣੀ ਮੈਂ ਮੇਰੀ ਜਿਹੜੀ ਹੈ ਇਹ ਛੱਡਣੀ ਹੀ ਪੈਣੀ ਹੈ। ਜੀਵਨ ਦਾ ਮਕਸਦ ਹੀ ਬੰਦੇ ਦਾ ਮਾਨਸ ਜਨਮ ਦਾ ਇਹੋ ਹੈ ਕਿ ਤੈਨੂੰ ਇਹੋ ਪਿਛਲੇ ਕਰਮਾਂ ਕਰਕੇ ਜਨਮ ਮਿਲਿਆ, ਪਰ ਇਹਨੂੰ ਤੂੰ ਅਣਜਾਣਪੁਣੇ ਚ ਨਾ ਗਵਾ। ਜੇ ਗਵਾਚ ਗਿਆ ਤੇ ਇਹ ਜਿਹੜੀ ਸਵਾਸਾਂ ਦੀ ਪੂੰਜੀ ਖਤਮ ਹੁੰਦੇ ਸਾਰ ਹੀ ਤੂੰ ਅਗਲੇ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪੈ ਜਾਵੇਂਗਾ। ਸੋ ਕੁਰੀਤੀਆਂ ਨੂੰ ਭੰਡਦੇ ਹੋਏ, ਸੱਚ ਤੇ ਚੱਲਦੇ ਹੋਏ, ਦੂਸਰਿਆਂ ਦੇ ਲਈ ਪਰਉਪਕਾਰ ਕਰਦੇ ਹੋਏ ਇਹ ਜੀਵਨ ਜੇਕਰ ਬਤੀਤ ਕਰਕੇ ਜਾਵਾਂਗੇ ਤਾਂ ਪਰਮਾਤਮਾ ਦੇ ਦਰਸ਼ਨ ਹੋ ਸਕਦੇ, ਉਹਦੇ ਨਾਲ ਮੇਲ ਹੋ ਸਕਦਾ ਹੈ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਸਾਨੂੰ ਭਰਮ ਪਿਆ ਹੋਇਆ ਕਿ ਇਹ ਜਿਹੜਾ ਸੰਸਾਰ ਹੈ ਇਹ ਸੱਚਾ ਹੈ ਜਾਂ ਤੇਰਾ ਨਾਮ ਸੱਚਾ ਹੈ। ਇਹ ਭਰਮ ਜਿਹੜਾ ਆ, ਜਿੰਨੀ ਦੇਰ ਤੱਕ ਸਾਨੂੰ ਇਸ ਭਰਮ ਦਾ ਨਹੀਂ ਪਤਾ ਲੱਗਦਾ ਕਿ ਅਸੀਂ ਇਸ ਭਰਮ ਭੁਲੇਖੇ ਦੇ ਵਿੱਚ ਪਏ ਹੋਏ ਹਾਂ, ਇਹ ਤਾਂ ਜਿੰਨੀ ਵੀ ਸੰਸਾਰ ਸਾਨੂੰ ਦਿਸ ਰਿਹਾ, ਇਹਦੇ ਤੋਂ ਚਾਹੇ ਕੁਛ ਵੀ ਇਕੱਠਾ ਕਰ ਲਈਏ, ਉਹ ਜਾਂਦੀ ਵਾਰ ਇੱਥੇ ਹੀ ਛੱਡ ਕੇ ਜਾਣਾ। ਇਸ ਕਰਕੇ ਇਹ ਸੰਸਾਰ ਏਦਾਂ ਹੀ ਚੱਲਦਾ ਰਹਿਣਾ ਹੈ, ਪਰ ਬੰਦੇ ਨੇ ਆਪਣਾ ਜੀਵਨ ਭੋਗ ਕੇ ਚਲੇ ਜਾਣਾ। ਜੇਕਰ ਜੇਕਰ ਉਹ ਜੀਵਨ ਦੇ ਸਵਾਸਾਂ ਦੇ ਪੂੰਜੀ ਰਹਿੰਦੇ ਰਹਿੰਦੇ ਪਰਮਾਤਮਾ ਦਾ ਸਿਮਰਨ ਕਰਕੇ ਉਸ ਦੇ ਨਾਲ ਰਲ ਜਾਂਦਾ, ਤਾਂ ਉਸ ਦਾ ਜੀਵਨ ਦਾ ਮਸਲਾ ਜਿਹੜਾ ਹੱਲ ਹੋ ਜਾਂਦਾ ਕਿ ਉਹ ਜਨਮਾਂ ਮਰਨ ਦੇ ਚੱਕਰਾਂ ਤੋਂ ਬਚ ਜਾਂਦਾ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਕਹਿੰਦੇ ਇੱਕ ਛਤਰਪਤੀ ਰਾਜਾ ਉਹ ਸਿੰਘਾਸਨ ਤੇ ਬੈਠਾ ਹੈ, ਜਦੋਂ ਉਹ ਸੌਂ ਜਾਂਦਾ ਤਾਂ ਉਹਨੂੰ ਸੁਪਨੇ ਦੇ ਵਿੱਚ ਇੱਕ ਸੁਪਨਾ ਆਉਂਦਾ ਕਿ ਉਹ ਮੰਗਤਾ ਬਣ ਗਿਆ, ਕਿਉਂਕਿ ਜੱਗ ਵੀ ਸੁਪਨੇ ਦੇ ਨਿਆਈਂ ਹੈ। ਅਛਤ ਰਾਜ ਬਿਛਰਤ ਦੁੱਖ ਪਾਇਆ, ਸੋਗਤ ਪਈ ਹਮਾਰੀ। ਜਿਵੇਂ ਕਹਿੰਦੇ ਉਸ ਰਾਜੇ ਨੂੰ ਬੜਾ ਹੀ ਦੁੱਖ ਹੋਇਆ ਕਿ ਮੈਂ ਤਾਂ ਰਾਜਾ ਸੀ, ਮੈਂ ਭਿਖਾਰੀ ਬਣ ਗਿਆ। ਇਸੇ ਤਰੀਕੇ ਦੇ ਨਾਲ ਸਾਨੂੰ ਇਹ ਲੱਗ ਰਿਹਾ ਕਿ ਸਾਡੀ ਵੀ ਇਹੋ ਹੀ ਹਾਲਤ ਹੋਈ ਹੋਈ ਹੈ ਕਿ ਅਸੀਂ ਪਤਾ ਨਹੀਂ ਦੁਨੀਆ ਤੇ ਇੱਥੇ ਹੀ ਰਹਿਣਾ। ਸਾਨੂੰ ਇਹੋ ਜਿਹਾ ਸੁਪਨਾ ਆ ਨਹੀਂ ਰਿਹਾ ਕਿ ਅਸੀਂ ਵੀ ਦੁਨੀਆ ਛੱਡ ਕੇ ਜਾਣੀ ਹੈ, ਤਾਂ ਕਿ ਅਸੀਂ ਮੋਹ ਮਾਇਆ ਨੂੰ ਛੱਡ ਦਈਏ, ਕਿਉਂਕਿ ਜਿਹੜਾ ਇਹ ਸਾਨੂੰ ਦਿਸਦਾ ਇਹ ਸੁਪਨੇ ਦੀ ਨਿਆਈਂ ਹੈ। ਸੁਪਨਾ ਜਿਸ ਤਰ੍ਹਾਂ ਆਉਂਦਾ, ਉਹ ਇਸੇ ਤਰੀਕੇ ਦੇ ਨਾਲ ਅਸੀਂ ਇੱਕ ਛਿਨ ਦੇ ਵਿੱਚ ਇਹ ਦੁਨੀਆ ਛੱਡ ਕੇ ਚਲੇ ਜਾਣੀ ਹੈ, ਕਿਉਂਕਿ ਇਹ ਜਿਹੜੀ ਦੁਨੀਆ ਝੂਠੀ ਹੈ। ਝੂਠੀ ਦੁਨੀਆ ਦੇ ਨਾਲ ਅਸੀਂ ਆਪਣੇ ਰਿਸ਼ਤੇ ਨਾਤੇ ਬਣਾ ਰਹੇ ਹਾਂ, ਪਦਾਰਥਾਂ ਦੇ ਨਾਲ ਬਣਾ ਰਹੇ ਹਾਂ, ਮੋਹ ਦੇ ਵਿੱਚ ਪਏ ਹੋਏ ਹਾਂ, ਮੈਂ ਮੇਰੀ ਦੇ ਵਿੱਚ ਪਏ ਹੋਏ ਹਾਂ, ਇਹ ਮੇਰਾ ਹੈ, ਉਹ ਤੇਰਾ ਹੈ, ਲੇਕਿਨ ਇੱਥੇ ਹੈ ਕੁਛ ਵੀ ਨਹੀਂ, ਨਾ ਤੇਰਾ ਨਾ ਮੇਰਾ।
ਰਾਜ ਭੁੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ, ਅਨੇਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਨ ਨਾ ਆਇਆ। ਕਹਿੰਦੇ ਜਿਵੇਂ ਇੱਕ ਰੱਸੀ ਦੂਰ ਪਈ ਹੋਵੇ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਸੱਪ ਪਿਆ ਹੈ, ਬੜਾ ਭਰਮ ਸਾਨੂੰ ਪੈ ਜਾਂਦਾ ਕਿ ਸੱਪ ਇੱਕ ਰੱਸੀ ਹੈ। ਇਸੇ ਤਰੀਕੇ ਦੇ ਨਾਲ ਕਹਿੰਦੇ ਇੱਕ ਸੋਨੇ ਦੇ ਕੜੇ ਬਣੇ ਹੋਏ ਹੈ, ਸਾਨੂੰ ਇਹ ਲੱਗਦਾ ਕਿ ਸੋਨਾ ਹੈ ਨਹੀਂ, ਕੜੇ ਸੱਚੇ ਹੈ। ਇਸੇ ਤਰੀਕੇ ਦੇ ਨਾਲ ਸਾਨੂੰ ਰੱਸੀ ਲੱਗਦੀ ਹੈ ਕਿ ਜਦੋਂ ਉਹਦਾ ਰੱਸੀ ਦਾ ਪ੍ਰਸੰਗ ਚੱਲਦਾ, ਲੇਕਿਨ ਹੈ ਸਾਰਾ ਹੀ ਝੂਠ ਹੈ, ਕਿਉਂਕਿ ਸੋਨਾ ਤਾਂ ਹੈ, ਕੜਾ ਹੈ ਨਹੀਂ। ਜਿਸ ਤੋਂ ਬਣਿਆ ਉਹ ਤਾਂ ਸੋਨਾ ਹੈ। ਸਾਡੀ ਵੀ ਇਹੋ ਹੀ ਪੋਜੀਸ਼ਨ ਹੈ ਕਿ ਅਸੀਂ ਆਪਣੇ ਆਪ ਨੂੰ ਅਲੱਗ ਸਮਝ ਰਹੇ ਹਾਂ ਕਿ ਅਸੀਂ ਕਿਸੇ ਤੋਂ ਅਲੱਗ ਹਾਂ, ਹੈ ਪੰਜ ਤੱਤ ਦੇ ਪੁਤਲੇ ਹੀ ਹਾਂ, ਅਸੀਂ ਵੀ ਇੱਥੋਂ ਜਾਣਾ ਹੈ। ਇਸ ਕਰਕੇ ਸਾਨੂੰ ਇਹ ਲੱਗਦਾ ਹੈ ਕਿ ਇਹ ਭਰਮ ਜਿਹੜਾ ਸਾਨੂੰ ਪਿਆ ਹੋਇਆ ਇਹ ਕਿਵੇਂ ਦੂਰ ਹੋਊਗਾ। ਇਹ ਦੂਰ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਇਹ ਸੋਚ ਲਿਆ ਕਿ ਦੁਨੀਆ ਤੋਂ ਲੈ ਕੇ ਕੁਛ ਨਹੀਂ ਜਾਣਾ, ਪਰਮਾਤਮਾ ਦਾ ਨਾਮ ਜਿਹੜਾ, ਉਸ ਦਾ ਸਿਮਰਨ ਜਿਹੜਾ ਜਿੰਨਾ ਕਰ ਲਿਆ ਓਨਾ ਹੀ ਥੋੜਾ ਹੈ, ਫਿਰ ਅਸੀਂ ਇਸ ਬਾਜੀ ਨੂੰ ਜਿੱਤ ਕੇ ਜਾਵਾਂਗੇ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਨਾ ਮੈਂ ਮਮਤਾ ਮੋਹ ਨ ਮਾਇਆ, ਇਹ ਸਭ ਜਾਏ ਬਲਾਈ, ਦੋਜਕ ਭਿਸ਼ਤ ਦੋ ਸਮ ਕਰ ਜਾਨੂ, ਦੋ ਤੇ ਤਰਕ ਹੈ ਭਾਈ। ਕਹਿੰਦੇ ਮੋਹ ਮਾਇਆ ਜਿੰਨੀ ਵੀ ਹੈ ਇਹਦੇ ਵਿੱਚ ਹੀ ਸਾਰਾ ਸੰਸਾਰ ਉਲਝਿਆ ਹੋਇਆ, ਤੇ ਇਹਦੇ ਵਿੱਚ ਉਲਝ ਕੇ ਲੱਭ ਕੀ ਰਿਹਾ ਕਿ ਦੋਜ਼ਖ ਤੇ ਭਿਸ਼ਤ, ਸਵਰਗ ਤੇ ਨਰਕ ਲੱਭ ਰਿਹਾ। ਜਦੋਂ ਕਿ ਕਹਿੰਦੇ ਅਸੀਂ ਤਾਂ ਦੋਜ਼ਖ ਭਿਸ਼ਤ ਦੇ ਕਰਕੇ ਤੁਰੇ ਨਹੀਂ ਫਿਰਦੇ, ਅਸੀਂ ਤਾਂ ਇਹ ਦੋਨਾਂ ਚੀਜ਼ਾਂ ਤੋਂ ਉੱਪਰ ਜਿੱਥੇ ਮੁਕਤੀ ਹੋਣੀ ਹੈ, ਜਿੱਥੇ ਮੁੜ ਕੇ ਜਨਮ ਮਰਨ ਦਾ ਚੱਕਰ ਨਹੀਂ ਪੈਣਾ। ਜੇ ਸਵਰਗ 'ਚ ਜਾਵਾਂਗੇ ਫਿਰ ਜੰਮਣਾ ਪਊ, ਨਰਕ 'ਚ ਜਾਵਾਂਗੇ ਫਿਰ ਜੰਮਣਾ ਪਊ। ਸੋ ਉਹਨਾਂ ਉਹ ਕਹਿੰਦੇ ਵੀ ਮੋਹ ਮਾਇਆ ਮਮਤਾ ਜਿੰਨੀ ਵੀ ਦਿਸ ਰਹੀ ਹੈ, ਇਹ ਸਾਰਾ ਜੱਗ ਇਹਦੇ ਕਰਕੇ ਬਿਲਕਦਾ ਫਿਰਦਾ, ਪਰ ਅਸੀਂ ਇਸ ਨੂੰ ਛੱਡ ਦਿੱਤਾ। ਮੈਂ ਤੇ ਮਮਤਾ ਏਕ ਏਕ ਮਨ, ਉਹ ਕਹਿੰਦੇ ਮੈਂ ਤੇ ਮਨ ਨੇ ਜਦੋਂ ਇਹ ਇੱਕ ਹੋ ਗਏ ਤਾਂ ਫਿਰ ਉਹ ਪਰਮਾਤਮਾ ਦੇ ਦਰਸ਼ਨ ਜਿਹੜੇ ਆ ਉਹ ਪ੍ਰਤੱਖ ਹੋ ਜਾਂਦੇ ਆ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਹੜੇ ਐਗਜ਼ਾਮਪਲਾਂ ਦੇ ਕੇ ਉਹਨਾਂ ਨੇ ਸਮਝਾਇਆ ਕਿ ਰਾਜੇ ਨੂੰ ਸੁਪਨਾ ਆਉਣ ਦੇ ਨਾਲ ਕਿੰਨਾ ਦੁੱਖ ਹੁੰਦਾ, ਇਹਦੇ ਸਾਨੂੰ ਲੱਗ ਰਿਹਾ ਕਿ ਅਸੀਂ ਜੇ ਚਲੇ ਗਏ ਤਾਂ ਪਤਾ ਨਹੀਂ ਅਸੀਂ ਜਿਹੜਾ ਇਕੱਠਾ ਕੀਤਾ ਕੀ ਬਣੂਗਾ। ਇਕੱਠਾ ਕੀਤਾ ਤਾਂ ਸਾਰੇ ਕਰਕੇ ਗਏ, ਇੱਥੇ ਰਹਿ ਜਾਣਾ। ਪਰ ਜੇ ਉਹ ਕੁਛ ਨਾਲ ਨਹੀਂ ਲੈ ਕੇ ਗਏ ਨਾਮ ਭਜਨ, ਤਾਂ ਅਸੀਂ ਉਹ ਜਿਹੜਾ ਰੌਲਾ ਪੈ ਰਿਹਾ ਇਹ ਸਾਰੀ ਦੁਨੀਆ ਨੂੰ ਪਤਾ ਕਿ ਇੱਥੋਂ ਜਾਂਦਾ ਕੁਛ ਨਹੀਂ, ਪਰ ਫਿਰ ਵੀ ਅਸੀਂ ਲੱਗੇ ਹੋਏ ਹਾਂ, ਇੱਕ ਦੂਜੇ ਤੋਂ ਵੱਧ ਲੱਗੇ ਹੋਏ ਹਾਂ। ਇਸ ਕਰਕੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋ ਸਮਝਾ ਰਹੇ ਆ ਕਿ ਇਹ ਜਿਹੜੀਆਂ ਚੀਜ਼ਾਂ ਦਿਸ ਰਹੀਆਂ ਇਹ ਇੱਦਾਂ ਹੀ ਰਹਿਣੀਆਂ ਰਹਿਣੀਆਂ। ਸਾਨੂੰ ਜਿਹੜਾ ਜਨਮ ਮਿਲਿਆ, ਸਵਾਸਾਂ ਦੀ ਪੂੰਜੀ ਮਿਲੀ ਹੈ, ਅਸੀਂ ਆਪਣੀ ਮੈਂ ਨੂੰ ਖਤਮ ਕਰ ਦਈਏ, ਆਪਣੇ ਲੋਭ ਹੰਕਾਰ ਨੂੰ ਖਤਮ ਕਰ ਦਈਏ, ਤਾਂ ਹੀ ਉਸ ਦਾ ਸਾਨੂੰ ਦਰਸ਼ਨ ਹੋਣਾ। ਜੋ ਪ੍ਰਕਾਸ਼ਮਈ ਪਰਮਾਤਮਾ ਹੈ ਉਸ ਦੇ ਦਰਸ਼ਨ ਤਾਂ ਹੀ ਹੋਣੇ ਆ। ਇਹ ਨੌ ਦਰਵਾਜ਼ੇ ਜਿਹੜੇ ਸਾਡੇ ਹੈ, ਜਿਹੜੇ ਬਾਹਰ ਨੂੰ ਖੁੱਲੇ ਹੋਏ ਹੈ, ਅੱਖਾਂ ਵੀ ਸਾਡੀਆਂ ਬਾਹਰ ਨੂੰ ਦੇਖ ਰਹੀਆਂ, ਨਾਸਾਂ ਵੀ ਸਾਡਾ ਬਾਹਰਲਾ ਸੁੰਘ ਰਹੀਆਂ, ਜ਼ਬਾਨ ਵੀ ਸਾਡੀ ਇਸੇ ਤਰੀਕੇ ਨਾਲ ਹੈ, ਕੰਨ ਵੀ ਸਾਡੇ ਬਾਹਰੋਂ ਸੁਣ ਰਹੇ ਹੈ। ਸੋ ਸਾਡੀਆਂ ਇੰਦਰੀਆਂ ਜਿਹੜੀ ਹੈ ਗੁਦਾ ਤੇ ਲਿੰਗ, ਉਹਨਾਂ ਦਾ ਵੀ ਇਹੋ ਹੀ ਹੈ। ਸੋ ਇਹ ਜਿਹੜੇ ਦਰਵਾਜ਼ੇ ਸਾਡੇ ਨੌ ਦੇ ਨੌ ਹੀ ਹੈ। ਜਦੋਂ ਇਹਨਾਂ ਦਰਵਾਜ਼ਿਆਂ ਦਾ ਅਸੀਂ ਬਾਹਰਲਾ ਸਵਾਦ ਖਤਮ ਕਰ ਦਿੱਤਾ, ਤਾਂ ਫਿਰ ਦਸਵੇਂ ਦਵਾਰ ਦੇ ਵਿੱਚ ਜੋ ਪਰਮਾਤਮਾ ਬੈਠਾ ਉਹਦੇ ਪ੍ਰਕਾਸ਼ ਤੁਹਾਨੂੰ ਨਜ਼ਰ ਆਉਣਾ। ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ, ਸਰਬੇ ਏਕ ਅਨੇਕੇ ਸੁਆਮੀ ਸਭ ਘਟ ਭੋਗ ਵੇਸੋਈ। ਕਹਿੰਦੇ ਪਰਮਾਤਮਾ ਇੱਕ ਹੈ ਪਰ ਸਭ ਦੇ ਵਿੱਚ ਵਿਚਰ ਰਿਹਾ, ਨਿਰਲੇਪ ਹੈ, ਏਕ ਹੈ, ਤੇ ਜਿੰਨੀਆਂ ਵੀ ਦੁਨੀਆ ਉਸਨੇ ਬਣਾਈ ਹੈ ਸਭ ਦੇ ਵਿੱਚ ਬੈਠਾ, ਸਭ ਘਟ ਭੋਗ ਵੇਸੋਈ, ਘਟ ਘਟ ਦੇ ਵਿੱਚ ਹੈ। ਕੋਈ ਕਹਿੰਦਾ ਸੱਤਵੇਂ ਅਸਮਾਨ ਤੇ ਹੈ, ਕੋਈ ਕਹਿੰਦਾ ਪਤਾਲ 'ਚ ਹੈ, ਕੋਈ ਕਹਿੰਦਾ ਆਕਾਸ਼ ਵਿੱਚ ਹੈ, ਕੋਈ ਕਿਤੇ ਦੱਸ ਰਿਹਾ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਕਹਿ ਰਵਿਦਾਸ ਹੱਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਕਹਿੰਦੇ ਤੁਹਾਡੇ ਹੱਥ ਜਿੰਨਾ ਦੂਰ ਹੈ ਇਹਦੇ ਤੋਂ ਵੀ ਨੇੜੇ ਹੈ, ਇਸ ਤੋਂ ਵੀ ਨੇੜੇ ਹੈ ਪਰਮਾਤਮਾ। ਲੇਕਿਨ ਜੇਕਰ ਤੁਸੀਂ ਉਸ ਨੂੰ ਪਾਉਣਾ ਚਾਹੁੰਦੇ ਆ ਤਾਂ ਫਿਰ ਤੁਹਾਨੂੰ ਆਪਣੀ ਮੈਂ ਮੇਰੀ ਖਤਮ ਕਰਨੀ ਪੈਣੀ ਹੈ। ਜਿੰਨੀ ਦੇਰ ਤੱਕ ਮੈਂ ਹੈ ਉਨੀ ਦੇਰ ਤੱਕ ਤੂੰ ਨਹੀਂ ਹੈ। ਜਦੋਂ ਤੂੰ ਆ ਗਿਆ ਉਦੋਂ ਮੈਂ ਨਹੀਂ ਰਹਿਣੀ। ਜਿਵੇਂ ਕਿ ਅਸੀਂ ਇਹ ਕਹਿੰਦੇ ਹਾਂ, ਇਹ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਇਸੇ ਤਰੀਕੇ ਦੇ ਨਾਲ ਅਸੀਂ ਇਸ ਦੁਨੀਆ ਦੇ ਵਿੱਚ ਰਹਿੰਦੇ ਹੋਏ ਜੇਕਰ ਕਹੀਏ ਕਿ ਅਸੀਂ ਦੁਨੀਆ ਵੀ ਰੱਖਣੀ ਹੈ ਤਾਂ ਰੱਬ ਵੀ ਰੱਖਣਾ, ਇੱਕੋ ਚੀਜ਼ ਰਹਿਣੀ, ਚਾਹੇ ਜੱਗ ਚਾਹੇ ਰੱਬ। ਸੋ ਜੇਕਰ ਅਸੀਂ ਜੱਗ ਤੋਂ ਉਦਾਸ ਨਹੀਂ ਹੁੰਦੇ, ਅਸੀਂ ਆਪਣੀ ਮੋਹ ਮਮਤਾ ਨਹੀਂ ਛੱਡਦੇ, ਤਾਂ ਫਿਰ ਅਸੀਂ ਪਾ ਨਹੀਂ ਸਕਦੇ। ਕਿਉਂਕਿ ਉਹ ਤਾਂ ਸਾਫ਼ ਕਹਿ ਗਏ ਕਿ ਜਦੋਂ ਤੁਸੀਂ ਉਸ ਨੂੰ ਪਾਉਣਾ ਉਦੋਂ ਤੁਹਾਡਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਿਲਕੁਲ ਖਤਮ ਹੋ ਜਾਣਾ। ਪਾਂਚੋ ਥਕਤ ਪੈ ਜਹਾਂ ਤਹਾਂ, ਜਹਾਂ ਤਹਾਂ ਥਿਤੀ ਪਾਈ, ਜਾ ਕਾਰਨ ਮੈਂ ਦੌਰਿਓ ਫਿਰਤ ਹੈ ਸੋ ਅਬਗਟ ਮੈਂ ਪਾਈ। ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਪੰਜੇ ਹੀ ਚੋਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿੱਥੇ ਮੈਂ ਖਤਮ ਕਰ ਦਿੱਤੇ ਉੱਥੋਂ ਮੈਂ ਉਸ ਨੂੰ ਪਾ ਲਿਆ। ਤੇ ਜਿਹੜੇ ਮੈਂ ਬਾਹਰ ਤੀਰਥਾਂ ਤੇ, ਜੰਗਲਾਂ 'ਚ, ਬੇਲਿਆਂ 'ਚ ਲੱਭਦਾ ਫਿਰਦਾ ਸੀ, ਉਹ ਮੈਨੂੰ ਅੰਦਰੇ ਹੀ ਦਰਸ਼ਨ ਹੋ ਗਏ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਦੇ ਵਿੱਚ ਜੋ ਸਮਝਾ ਰਹੇ ਹੈ ਕਿ ਆਪਣੀ ਮੈਂ ਮੈਂ ਨੂੰ ਖਤਮ ਕਰੀਏ, ਜਿਉਂਦੇ ਜੀ ਇਸ ਸਵਾਸਾਂ ਦੀ ਪੂੰਜੀ ਰਹਿੰਦੇ ਰਹਿੰਦੇ ਉਸ ਪਰਮਾਤਮਾ ਦੇ ਨਾਲ ਮਿਲ ਜਾਈਏ, ਤਾਂ ਹੀ ਇਸ ਜੀਵਨ ਦਾ ਮਕਸਦ ਜਿਹੜਾ ਉਹ ਪੂਰਾ ਹੋਣਾ। ਸਵਾਸਾਂ ਦੀ ਪੂੰਜੀ ਦੇ ਨਾਲ ਸੱਚ ਦੇ ਵਣਜ ਕਰਨੇ ਚਾਹੀਦੇ ਹੈ, ਕੌਡੀਆਂ ਦੇ ਵਣਜ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇੱਕ ਸੰਭੜਾ ਹੈ, ਇਸ ਸੰਭੜੇ ਨੂੰ ਛੱਡ ਕੇ ਜਾਣਾ ਹੈ। ਕਿਉਂਕਿ ਜੇਕਰ ਅਸੀਂ ਕਸੰਬੜਾ ਇਕੱਠਾ ਕਰਕੇ ਮੈਂ ਕਸੰਬੜਾ ਚੁਣ ਚੁਣ ਹਾਰੀ, ਸੋ ਇਸ ਕਸੰਬੜੇ ਦੇ ਕੰਡੇ ਭਲੇਰੇ ਅੜ ਅੜ ਚੁਨਰੀ ਪਾੜੀ। ਅੜ ਅੜ ਚੁਨਰੀ ਪਾੜੀ ਮਤਲਬ ਕਿ ਆਪਣੀ ਜ਼ਿੰਦਗੀ ਜਿਹੜੀ ਉਹ ਬਰਬਾਦ ਕਰ ਲਈ ਇਹਨਾਂ ਕੰਮਾਂ ਦੇ ਵਿੱਚ ਪੈ ਕੇ। ਇਹ ਤਾਂ ਕਸੰਬੜਾ ਹੈ ਹੀ ਬਹੁਤ ਭੈੜਾ ਹੈ। ਦੁਨੀਆ ਜਿਹੜੀ ਹੈ ਦੇਖਣ ਨੂੰ ਜਿਹੜੀ ਮਿੱਠੀ ਲੱਗ ਰਹੀ ਹੈ, ਲੇਕਿਨ ਇਹਦਾ ਆਖਰ ਵੇਲੇ ਬੰਦੇ ਨੂੰ ਇੰਨਾ ਪਛਤਾਵਾ ਹੁੰਦਾ ਕਿ ਨਾ ਮੇਰਾ ਕੋਈ ਧੀ ਸੀ, ਨਾ ਮੇਰਾ ਕੋਈ ਪੁੱਤ ਸੀ, ਨਾ ਮੇਰਾ ਕੋਈ ਰਿਸ਼ਤਾ ਸੀ। ਰਿਸ਼ਤਾ ਤਾਂ ਮੇਰਾ ਜਿਸ ਦੇ ਨਾਲ ਬਣਨਾ ਸੀ, ਉਸ ਦੇ ਲਈ ਮੈਂ ਸਵਾਸਾਂ ਦੀ ਪੂੰਜੀ ਲੇਖੇ ਨਹੀਂ ਲਾਈ, ਕਿਸੇ ਹੋਰ ਕੰਮਾਂ 'ਚ ਲਾ ਲਈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਜਿੰਨਾ ਵੀ ਅਸੀਂ ਨਾਮ ਸਿਮਰਨ ਕਰ ਲਈਏ ਅਤੇ ਸੱਚ ਦੇ ਮਾਰਗ ਨੂੰ ਅਪਣਾਉਂਦੇ ਹੋਏ ਮਾਨਵਤਾ ਦੇ ਭਲੇ ਲਈ ਕੰਮ ਕਰੀਏ, ਓਨਾ ਹੀ ਸਾਡਾ ਚੰਗਾ ਹੈ। ਬਾਕੀ ਦਾ ਜੀਵਨ ਜਿਹੜਾ ਕਸੁੰਭੜਿਆਂ ਦੇ ਵਿੱਚ ਲਾਇਆ ਹੋਇਆ, ਇਹ ਸਾਡਾ ਕਿਸੇ ਕੰਮ ਨਹੀਂ ਆਉਣਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਜੋ ਵੀ ਸਾਡੇ ਤੋਂ ਗਲਤੀਆਂ ਹੋਈਆਂ, ਸਾਡੇ ਅਵਗੁਣਾਂ ਨੂੰ ਨਾ ਚਿਤਾਰਦੇ ਹੋਏ, ਸਾਡੇ ਗਲਤੀਆਂ ਨੂੰ ਨਾ ਚਿਤਾਰਦੇ ਹੋਏ, ਕਿਉਂਕਿ ਸਾਡੇ ਤਾਂ ਮੈਨੂੰ ਲੱਗਦਾ ਓਨੇ ਰੋਮ ਨਹੀਂਗੇ ਜਿੰਨੇ ਅਸੀਂ ਪਾਪ ਕਰ ਚੁੱਕੇ ਹਾਂ। ਇਹ ਪਾਪ ਜਿਹੜੇ ਹੈ, ਜੇ ਅਸੀਂ ਕਹੀਏ ਅਸੀਂ ਕਰਮ ਕਰਕੇ ਕੱਟ ਲਵਾਂਗੇ, ਨਹੀਂ ਕੱਟ ਹੋਣੇ। ਉਸ ਦੀ ਕਿਰਪਾ ਹੋਵੇਗੀ, ਉਸ ਦੀ ਨਜ਼ਰ ਸਵੱਲੀ ਹੋਵੇਗੀ ਤਾਂ ਹੀ ਇਹ ਖਤਮ ਹੋਣੇ ਹੈ। ਉਸ ਦੀ ਨਜ਼ਰ ਸਵੱਲੀ ਤੋਂ ਬਿਨਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਨਹੀਂ ਹੋ ਸਕਦਾ। ਸੋ ਉਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ, ਸਾਡੀਆਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਆਪਣੀ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਉੱਚੀ ਮੱਤ ਦੇਣ, ਤਾਂ ਕਿ ਜਿਹੜਾ ਨਿਮਰਤਾ ਦਾ ਪਾਠ ਹੈ ਜਿਹੜਾ ਸਾਡਾ, ਉਹ ਸਾਡਾ ਮਨ ਜਿਹੜਾ ਨਿਮਰਤਾ ਵਾਲੇ ਪਾਸੇ ਨੂੰ, ਨੀਵੇਂ ਪਾਸੇ ਨੂੰ ਚੱਲ ਪਵੇ, ਇਹੋ ਹੀ ਸਭ ਤੋਂ ਵੱਡੀ ਗੱਲ ਹੈ। ਸੋ ਇਹ ਸ਼ਬਦ ਤੋਂ ਸਿੱਖ ਲੈਂਦੇ ਹੋਏ ਅਰਦਾਸ ਕਰੀਏ, ਬੇਨਤੀ ਕਰੀਏ, ਆਓ ਫਤਿਹ ਬੁਲਾਈਏ ਉਹਨਾਂ ਦੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।